ਦੋਸਤੋ, ਅੱਜ ਮੈਂ ਇੱਕ ਇਤਿਹਾਸਕ ਕਵਿਤਾ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ। ਕਵਿਤਾ ਦਾ ਸਿਰਲੇਖ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਜੀਵਨ ਬਾਰੇ ਆ ਕਿ ਮਹਾਰਾਜਾ ਰਣਜੀਤ ਸਿੰਘ ਦੀ ਕਥਾ ਸੁਣਾਵਾਂ, ਕਦੇ ਕਦੇ ਜੰਮਦੀਆਂ ਪੁੱਤ ਐਸੇ ਮਾਵਾਂ। ਸੁਕਰ ਚੱਕੀਆ ਮਿਸਲ ਦਾ ਬਣ ਵਾਰਸ ਆਇਆ, ਆਈਆਂ ਬੜੀਆਂ ਮੁਸ਼ਕਲਾਂ ਪਰ ਨਹੀਂ ਘਬਰਾਇਆ। ਬਡਰੁੱਖਾਂ ਨੇੜੇ ਜੀਂਦ ਦੇ ਇੱਕ ਗੜ੍ਹੀ ਪਿਆਰੀ, ਰਾਜਾ ਗਜਪਤ ਸਿੰਘ ਨੇ ਜੋ ਪਾਸ ਸਵਾਰੀ, ਇੱਥੇ ਆਪਣੇ ਨਾਨਕੇ ਰਣਜੀਤ ਸੀ ਆਇਆ, ਸਤਾਰਾਂ ਸੌ ਅੱਸੀ ਈਸਵੀ ਨਵੰਬਰ ਦੋ ਜਦ ਆਇਆ। ਮਹਾਂ ਸਿੰਘ ਦਾ ਲਾਡਲਾ ਇਹ ਪੁੱਤ ਪਿਆਰਾ, ਰਾਜ ਕੌਰ ਦੀ ਅੱਖ ਦਾ ਇੱਕੋ ਇੱਕ ਤਾਰਾ। ਛੋਟੀ ਉਮਰੇ ਚੇਚਕ ਦੀ ਸੀ ਹੋਈ ਬਿਮਾਰੀ, ਨਿਕਲੇ ਫੋੜੇ ਫਿੰਸੀਆਂ ਖੱਬੀ ਅੱਖ ਮਾਰੀ। ਉਹ ਸਮਾਂ ਨਾ ਮਿਲਿਆ ਪੜ੍ਹਨ ਦਾ, ਤਲਵਾਰ ਉਠਾਈ, ਦਸ ਸਾਲ ਦੀ ਉਮਰ ਸੀ ਉਸ ਲੜੀ ਲੜਾਈ। ਜਿੱਤਿਆ ਕਿਲ੍ਹਾ ਸੋਧਰਾਂ ਨਾ ਡਰਿਆ ਕਾਕਾ, ਉਹ ਭੰਗੀਆਂ ਨਾਲੋਂ ਭੰਗੀਆਂ ਕੋਲੋਂ ਖੋਹ ਲਿਆ ਉਸ ਬਹੁਤ ਇਲਾਕਾ। ਸਾਲ ਗਿਆਰ੍ਹਵੇਂ ਪਿਤਾ ਦਾ ਪੈ ਗਿਆ ਵਿਛੋੜਾ, ਪਰ ਨਾ ਪਿੱਛੇ ਮੁੜਿਆ ਰਣਜੀਤ ਦਾ ਘੋੜਾ। ਪਿਆ ਭੁੱਸ ਸ਼ਿਕਾਰ ਦਾ ਕਰੇ ਘੋੜ ਸਵਾਰੀ, ਉਹ ਜੰਗਲ ਬੇਲੇ ਚੀਰਦਾ ਯੋਧਾ ਬਲਕਾਰੀ। ਤੇਰਾਂ ਸਾਲ ਦੀ ਉਮਰ ਸੀ ਉਹਨੂੰ ਮਾਰਨ ਆਇਆ, ਹਸਮਤ ਖਾਨ ਨੂੰ ਜੰਗਲ ਵਿੱਚ ਹੀ ਮਾਰ ਮੁਕਾਇਆ। ਜੋ ਵੀ ਮਨ ਨੂੰ ਭਾ ਗਿਆ ਰਣਜੀਤ ਨੇ ਕਰਿਆ, ਉਹ ਹੋਇਆ ਨਿਡਰ ਸੂਰਮਾ, ਉਹ ਮੂਲ ਨਾ ਡਰਿਆ। ਪੰਦਰਾਂ ਸਾਲ ਦੀ ਉਮਰ ਵਿੱਚ ਉਸ ਵਿਆਹ ਕਰਵਾਇਆ। ਪੰਦਰਾਂ ਸਾਲ ਦੀ ਉਮਰ ਵਿੱਚ ਉਸ ਵਿਆਹ ਕਰਵਾਇਆ। ਮਹਿਤਾਬ ਕੌਰ ਨੂੰ ਵਰਨ ਲਈ ਰਣਜੀਤ ਸੀ ਆਇਆ। ਗੁਜਰਾਂਵਾਲਿਓਂ ਚੱਲ ਕੇ ਜੰਝ ਆਈ ਬਟਾਲੇ, ਮਿਸਲ ਕਨ੍ਹਈਆ ਵਾਲੇ ਉਸ ਨਾਲ ਮਿਲਾ ਲਏ। ਸਦਾ ਕੌਰ ਸੱਸ ਉਸ ਦੀ ਬੜੀ ਸੁਘੜ ਸੁਆਣੀ, ਸਮਝਾਉਂਦੀ ਉਹ ਰਣਜੀਤ ਨੂੰ ਹਰ ਗੱਲ ਸਿਆਣੀ। ਦੋਵੇਂ ਮਿਸਲਾਂ ਰਲ ਕੇ ਸੀ ਬਲ ਵਧਾਇਆ, ਸਤਾਰਾਂ ਸੌ ਨੜਿਨਵੇਂ ਲਾਹੌਰ ਨਵਾਇਆ। ਉੱਨੀ ਸਾਲ ਦਾ ਗੱਭਰੂ ਸੀ ਰਾਜ ਬਹਾਇਆ, ਸਿੱਖ ਰਾਜ ਦਾ ਕਿਲੇ ਸਿੱਖ ਰਾਜ ਦਾ ਕਿਲੇ ਤੇ ਝੰਡਾ ਲਹਿਰਾਇਆ। ਉਹ ਮਿਸਲ ਨਕਈਆ ਦੂਸਰਾ ਉਸ ਵਿਆਹ ਕਰਵਾਇਆ, ਰਿਸ਼ਤਾ ਨਵਾਂ ਜੋੜ ਕੇ ਬਲ ਹੋਰ ਵਧਾਇਆ। ਤਾਕਤਵਰ ਰਣਜੀਤ ਨੇ ਫਿਰ ਫੌਜ ਬਣਾਈ, ਉਹ ਮੂਹਰੇ ਲਾਏ ਧਾੜਵੀ ਨਾ ਪਿੱਠ ਵਿਖਾਈ। ਸਰਬ ਸਾਂਝਾ ਉਸਨੇ ਸਿੱਖ ਰਾਜ ਚਲਾਇਆ, ਹਿੰਦੂ ਮੁਸਲਮ ਸਿੱਖ ਦਾ ਉਸ ਫਰਕ ਮਿਟਾਇਆ। ਜੋ ਆਇਆ ਵਿੱਚ ਮੈਦਾਨ ਦੇ ਉਹ ਮਾਰ ਮੁਕਾਇਆ, ਸਰਨ ਆਏ ਨੂੰ ਬਖਸ਼ਿਆ ਨਾ ਕਹਿਰ ਕਮਾਇਆ। ਸਾਰੀ ਉਮਰ ਉਸਨੇ ਜੰਗਾਂ ਵਿੱਚ ਲਾਈ, ਰਾਖੀ ਕੀਤੀ ਦੇਸ਼ ਦੀ ਤਲਵਾਰ ਚਲਾਈ। ਰੋਕੇ ਉਸਨੇ ਧਾੜਵੀ ਜੋ ਲੁੱਟਣ ਆਉਂਦੇ, ਹਿੰਦੂ ਮੁਸਲਮ ਸਿੱਖ ਸਭ ਗੁਣ ਉਹਦੇ ਗਾਉਂਦੇ। ਚਾਲੀ ਸਾਲ ਰਣਜੀਤ ਸਿੰਘ ਨੇ ਸੀ ਰਾਜ ਚਲਾਇਆ, ਨਲੂਏ ਦਰਾ ਖੈਬਰ ਤੇ ਸੀ ਨਾਕਾ ਲਾਇਆ।
ਅਠਾਰਾਂ ਸੌ ਉਨਤਾਲੀ ਦੀ ਜੂਨ ਸਤਾਈ, ਅਠਾਰਾਂ ਸੌ ਉਨਤਾਲੀ ਦੀ ਜੂਨ ਸਤਾਈ, ਉਹ ਮੌਤ ਪ੍ਰਾਹੁਣੀ ਬਣ ਕੇ ਉਸ ਕੋਲੇ ਆਈ। ਕਹਿੰਦੀ, ਸਿੰਘਾ ਤੇਰੀਆਂ ਨੇ ਅੱਗੇ ਲੋੜਾਂ, ਉਹ ਤੇਰੇ ਜਿਹੇ ਦਲੇਰ ਦੀਆਂ ਹਰ ਪਾਸੇ ਤੋੜਾਂ। ਤੁਰਿਆ ਸ਼ੇਰ ਪੰਜਾਬ ਦਾ ਛੱਡ ਮਾਲ ਖਜ਼ਾਨੇ, ਨਾਮ ਰੌਸ਼ਨ ਕਰ ਗਿਆ ਉਹ ਵਿੱਚ ਜ਼ਮਾਨੇ। ਉਸਦੇ ਨਾਲ ਹੀ ਤੁਰ ਗਿਆ ਸਿੱਖ ਰਾਜ ਪਿਆਰਾ, ਹਰਚੰਦ ਸਿੰਘਾਂ ਨਾਲ ਜੁੜਿਆ ਮੁੜ ਟੁੱਟਿਆ ਤਾਰਾ। ਹਰਚੰਦ ਸਿੰਘਾਂ ਨਾਲ ਜੁੜਿਆ ਮੁੜ ਟੁੱਟਿਆ ਤਾਰਾ। ਇਸ ਜੀ ਕਵਿਤਾ ਤੁਹਾਨੂੰ ਕਿਵੇਂ ਲੱਗੀ? ਅਗਰ ਪਸੰਦ ਆਈ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਆਪਾਂ ਘਰ ਘਰ ਪਹੁੰਚਾ ਸਕੀਏ। ਸਤਿ ਸ਼੍ਰੀ ਅਕਾਲ, thank you.